ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਸ਼ਾਮ ਨੂੰ ਅੱਜ ਹੁਣ ਪੱਠੇ ਲੈਣ, ਕਿਉਂਕਿ ਸਵੇਰੇ ਵੀ ਮੀਂਹ ਜਿਹਾ ਪੈਂਦਾ ਸੀਗਾ, ਦੁਪਹਿਰੋਂ ਜੋ ਵੀ, ਫਿਰ ਬਾਈ ਦੀ ਲਾਮ ਨੂੰ ਗਏ, ਆ ਕੇ ਹੁਣ ਆਏ ਸੀ। ਤੇ ਰੱਬ ਹਜੇ ਝੜੀ ਜਿਹੀ ਵਾਲਾ ਮੌਸਮ ਹੀ ਦੱਸਦਾ ਕੱਲ੍ਹ ਨੂੰ ਵੀ। ਤੇ ਪੱਠੇ ਵੀ ਕਾਹਦੇ ਵੱਢਣਾ, ਪਾਣੀ ਚੋਂ ਹੀ ਪੱਠੇ ਵੱਢੇ ਆ ਉੱਧਰੋਂ। ਆਪਾਂ ਆਹ ਪੱਠੇ ਬੀਜੇ ਸੀਗੇ, ਇਹ ਮੀਂਹ ਨੇ ਮਾਰਤੇ, ਪਾਣੀ ਵਾਲੇ ਦਿਨ ਖੜ੍ਹ ਗਿਆ। ਆਹ ਦੇਖੋ ਜਿਹੜੇ ਆ ਵੱਡੇ ਪੱਠੇ ਸੀ, ਆਹ ਦੇਖੋ ਇੱਥੋਂ ਜੇ ਵੀ ਐਂ ਦਬ ਗਏ। ਤੇ ਆਹ ਤੇ ਇੱਧਰ ਆਪਣੇ ਗੁਆਂਢੀਆਂ ਨੇ ਇੱਧਰਲਿਆਂ ਨੇ ਵੀ ਬੀਜੇ ਸੀ ਪੱਠੇ, ਇਹ ਵੀ ਰਾਤ ਮੀਂਹ ਵਾਹਵਾ ਪੈ ਗਿਆ, ਪਾਣੀ ਖੜ੍ਹ ਗਿਆ। ਬਈ ਕੀ ਹਰੇ ਹੋਣੇ ਆ ਹੁਣ। ਤੇ ਉੱਧਰੋਂ ਆਪਾਂ ਪੱਠੇ ਵੱਢੇ ਆ ਉੱਧਰੋਂ, ਉਹ ਵੀ ਪਾਣੀ ਚੋਂ ਹੀ ਫੁੱਲ ਹੀ ਵੱਢੇ ਆ। ਤੇ ਆਪਣਾ ਝੋਨਾ ਆ, ਹੁਣ ਤਾਂ ਇਹ ਦੁਬਾਰਾ ਹੀ ਬੀਜਣੇ ਪੈਣੇ ਆ। ਹੁਣ ਇਹ ਬੱਤ ਨਹੀਂ ਆਉਂਦਾ, ਬੱਤ ਜੇ ਆਇਆ ਸੀ ਬੀਜਣ ਦੇ, ਰਾਤ ਫੇਰ ਮੀਂਹ ਪੈ ਗਿਆ, ਅੱਜ ਫੇਰ ਰੱਬ ਹਜੇ ਅੱਜ ਵੀ ਦੱਸਦਾ, ਕੱਲ੍ਹ ਦਾ ਦਿਨ ਵੀ ਦੱਸਦਾ, ਬੱਦਲ ਫੁੱਲ ਹੀ ਆ। ਮਸਾਂ ਬੱਤ ਜੇ ਆਇਆ ਸੀ, ਫੇਰ ਅਜੇ ਐਂ ਪਾਣੀ ਜਿਹਾ ਖੜ੍ਹਾ ਵੀ ਬੀਜਾਂਗੇ। ਦੇਖੋ ਖਾਲ ਖੂਲ ਡੱਕੇ ਖੜ੍ਹੇ ਆ ਪਾਣੀ ਨਾਲ। ਇਹ ਮੀਂਹ ਦਾ ਪਾਣੀ ਹੀ ਆ ਸਾਰਾ। ਤੇ ਇੱਧਰ ਵੀ ਆਪਣਾ ਝੋਨਾ ਦੇਖੋ, ਇਹ ਲਾਈਨ ਵੀ ਫੁੱਲ ਪਾਣੀ ਖੜ੍ਹਾ ਰਿਹਾ। ਦੇਖੋ ਥੱਲਿਓਂ ਜੜ੍ਹਾਂ ਦੇਖੋ, ਇਹ ਮੀਂਹ ਦਾ ਹੀ ਪਾਣੀ ਹੈ, ਨਾਲੇ ਰੇਤੇ ਵਾਲਾ ਵਾਹਣ ਆ। ਦੇਖੋ ਥੱਲਿਓਂ ਜੜ੍ਹਾਂ ਜਿਹੀਆਂ ਐਂ ਕਰਤੀਆਂ ਝੋਨੇ ਦੀਆਂ ਪਾਣੀ ਨੇ। ਉਤਲੇ ਉਤਲੇ ਟੂਸੇ ਜਿਹੇ ਨੰਗੇ ਸੀ, ਉੱਥੇ ਤਾਈਂ ਪਾਣੀ ਸੀ। ਦੇਖੋ ਨਿਸ਼ਾਨ, ਜਿੱਥੇ ਖੱਟਾ ਜਿਹਾ ਹੋਇਆ ਉੱਥੇ ਤਾਈਂ ਪਾਣੀ ਸੀ। ਹੌਲੀ ਹੌਲੀ ਮੁੜਿਆ ਪਾਣੀ ਇਹ ਲਾਈਨ ਚੋਂ, ਸਾਰੇ ਚੋਂ ਹੀ, ਜਾਣੀ ਕਿ ਇੱਥੋਂ। ਉੱਧਰ ਆਪਣਾ ਵੀ ਉੱਥੇ ਪਨੀਰੀ ਵਾਲਾ ਅੱਧਾ ਕੁ ਕਿੱਲਾ ਤੇ ਉਹਦਾ ਥੋੜ੍ਹਾ ਜਿਹਾ ਨੁਕਸਾਨ ਹੋਇਆ ਉਹਦੇ ਉੱਥੇ, ਉਹ ਅੱਧਾ ਕਿੱਲਾ। ਤੇ ਆਪਣੇ ਗੁਆਂਢੀਆਂ ਦਾ ਉੱਧਰ ਆ, ਉਹਨਾਂ ਦਾ ਡੇਢ ਕੁ ਕਿੱਲਾ ਮਾਰ 'ਚ ਆ ਗਿਆ ਪਾਣੀ ਦੀ 'ਚ। ਆਪਣਾ ਵੀ ਆਹ ਦੇ ਆਹ ਵਾਲਾ ਝੋਨਾ ਅੱਧਾ ਕਿੱਲਾ ਤੇ ਆਹ ਮਾਰ ਜਿਹੀ 'ਚ ਆ ਗਿਆ ਸੀ ਪਾਣੀ ਦੀ 'ਚ। ਤੇ ਕੁਛ ਵਿੱਚ ਵਾਹਵਾ ਥਾਂ ਜੇ ਮਰ ਗਏ ਜਿਹੜੇ ਵੱਧ ਨੀਵੇਂ ਸੀ, ਛੋਟੇ ਸੀ ਡਾਲ। ਚਲੋ ਦੇਖਦੇ ਹਾਂ, ਉੱਥੇ ਨਹੀਂ ਹੋਰ ਲਾ ਦਿੰਦੇ ਆ ਡਾਲ ਡੂਲ, ਨਹੀਂ ਬਸ ਐਂ ਸਹੀ। ਪਹਿਲਾਂ ਰੱਬ ਨੇ ਜਾਣੀ ਕਿ ਫੁੱਲ ਔੜੀ ਰੱਖੀ, ਜਦੋਂ ਮੀਂਹ ਸਿੱਟਿਆ ਕੇਰਾਂ ਹੀ ਫੁੱਲ ਸਿੱਟਤਾ ਸਾਰੇ, ਜਿਹੜੇ ਕਿੰਨਾ ਕਿੰਨਾ ਕਿੰਨੇ ਕਿੰਨੇ ਏਰੀਆ ਦਾ ਨੁਕਸਾਨ ਕਰਤਾ। ਤੇ ਹੁਣ ਵੀ ਸੁੱਖ ਸ਼ਾਂਤੀ ਬਣਾਈ ਰੱਖਿਆ ਜੇ ਵਿਚਾਰੇ। ਵਿੱਚ ਮੱਕੀਆਂ ਦੇ ਚਾਰ ਚੂਰ ਵਾਲੇ ਵੀ ਵਿੱਚ ਅੜੇ ਪਏ ਆ। ਕਈਆਂ ਦੀਆਂ ਬੱਤ ਲੰਘ ਗਈ ਚਾਰ ਦੀ, ਪੱਕ ਗਈਆਂ ਮੱਕੀਆਂ ਤੇ ਝੋਨੇ ਹਜੇ 26 ਵਿੱਚ ਲਾਉਣ ਵਾਲੇ ਆ। ਹਾਂਜੀ, ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਨ ਲੱਗੇ ਆ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।